ਰੱਸਾ ਚੱਕ ਬੋਰੀਆ, ਹੱਥ 'ਚ ਫੜ ਰੱਸਾ। ਓਏ ਉਹੀ ਹੱਥ 'ਚ ਫੜ ਲੈ ਰੱਸਾ।
ਦੇਖੋ ਜੀ, ਲਗਭਗ ਅਸੀਂ ਸਾਡਾ ਇੱਧਰਲਾ ਕਿੱਤਾ ਹੈ ਸੰਗਰੂਰ ਬਲਾਕ ਦਾ, ਸਾਡੀਆਂ ਮ- ਸਾਰੇ ਪਿੰਡਾਂ ਦੇ ਵਿੱਚ ਤਿਆਰੀਆਂ ਮੁਕੰਮਲ ਨੇ। ਤਕਰੀਬਨ ਸਾਡੇ ਮੰਗਵਾਲ ਪਿੰਡ ਦੀ ਲੈ ਲਓ ਗੱਲ, ਅਸੀਂ ਸਾਡੇ ਸੱਤ ਟਰੈਕਟਰ ਪੂਰੇ ਤਿਆਰੀ 'ਚ ਮੁਕੰਮਲ ਨੇ, ਪਾਣੀ ਵਾਲੀ ਟੈਂਕੀ ਮੁਕੰਮਲ ਆ, ਪੂਰਾ ਸਾਰਾ ਪ੍ਰਬੰਧ ਅਸੀਂ ਨੇ ਆਹ ਦੇਖ ਸਕਦੇ ਹੋ ਤੁਸੀਂ, ਪੂਰਾ ਤਿਆਰੀ ਹੈ ਸਾਡੀ। ਜਿਹੜਾ ਆਪਣੀ ਐਮ ਐਸ ਪੀ ਦਾ ਜਿਹੜਾ ਰਿੜਕਾ ਹੈ, ਰਹਿੰਦੀਆਂ ਮੰਗਾਂ ਖੀਰੀ ਨਾਲ ਸੰਬੰਧਿਤ ਮੰਗਾਂ ਨੇ ਜੀ, ਉਹ ਮਤਲਬ ਇਹਨਾਂ ਨੇ ਵਿਸ਼ਵਾਸ ਦਿੱਤਾ ਸੀ, ਉਦੋਂ ਇਹ ਫੇਰ ਮੁੱਕਰ ਚੱਲੇ ਨੇ ਜੀ। ਅਸੀਂ ਉਹਨਾਂ ਨੂੰ ਮਨਾਉਣ ਵਾਸਤੇ ਦੁਬਾਰੇ ਦਿੱਲੀ ਦੇ ਦਿੱਲੀ ਵੱਲ ਕੂਚ ਕਰਾਂਗੇ।
ਜਿੰਨੀ ਮਰਜ਼ੀ ਲੰਬੀ ਲੜਾਈ ਲੜਨੀ ਪੈ ਜੇ।
ਜਿੰਨੀ ਮਰਜ਼ੀ ਲੰਬੀ ਪੈਣੀ ਪੈ ਜੇ।
ਹਾਂਜੀ, ਲਿਖਤੀ ਰੂਪ ਚ ਲੈ ਅਸੀਂ ਗੁਰੂਆਂ ਤੋਂ ਪ੍ਰੇਰਨਾ ਲੈ ਕੇ ਸਿੱਖੇ ਹੋਏ ਹਾਂ ਕਿ ਅਸੀਂ ਆਪਦੀ ਜਿਹੜੀ ਕਿਸਾਨੀ ਹੈ, ਅੰਨਦਾਤਾ ਹੈ, ਕਿਉਂਕਿ ਜੇ ਸਾਡਾ ਅੰਨਦਾਤਾ ਬਚ ਜੂ ਤਾਂ ਅਸੀਂ ਅੱਜ ਗੁਰੂਆਂ ਪੀਰਾਂ ਦੇ ਲੰਗਰ ਲਾ ਸਕਦੇ ਹਾਂ, ਨਹੀਂ ਅਸੀਂ ਸਾਡੇ ਗੁਰੂਆਂ ਪੀਰਾਂ ਦੇ ਦਿਨ ਨਹੀਂ ਮਨਾ ਸਕਦੇ, ਅਸੀਂ ਭਿਖਾਰੀ ਬਣ ਕੇ ਰਹਿ ਜਾਂਗੇ। ਇਸ ਕਰਕੇ ਜਿਵੇਂ ਸਾਡੇ ਗੁਰੂਆਂ ਨੇ ਤੇਈ ਸਾਲ ਦੀ ਉਮਰ ਦੇ ਵਿੱਚ ਅਡਵਾਇਰ ਜਲਿਆਂ ਵਾਲੇ ਬਾਗ ਦਾ ਜਾ ਕੇ ਬਦਲਾ ਲਿਆ, ਅਸੀਂ ਉਸੇ ਲੋਟ ਲਲਕਾਰੇ ਨਾਲ ਜਾਵਾਂਗੇ। ਸਾਡੀਆਂ ਜਾਨਾਂ ਜਾਂਦੀਆਂ ਨੇ ਵਗ ਜਾਣਾ, ਅਸੀਂ ਆਪਦੀ ਮਾਂ ਜ਼ਮੀਨ, ਅਸੀਂ ਆਪਦਾ ਖੇਤੀ ਸੈਕਟਰ ਬਚਾਉਣ ਲਈ ਹਰ ਹਾਲਤ 'ਚ ਸਾਡੀਆਂ ਮਾਵਾਂ ਭੈਣਾਂ ਸਾਡੇ ਨਾਲ ਨੇ, ਜੋ ਨੌਜਵਾਨੀ ਸਾਡੇ ਨਾਲ ਹੈ। ਜਿਹੜਾ ਸਰਕਾਰ ਨੇ ਜ਼ੋਰ ਲਾਉਣਾ ਉਹ ਲਾ ਕੇ ਖੜੇ, ਲਲਕਾਰਾ ਸਾਡਾ ਕਿ ਅਸੀਂ ਉਹ ਬਾਰਡਰਾਂ ਨੂੰ ਤੋੜਾਂਗੇ, ਦਿੱਲੀ ਪਹੁੰਚਾਂਗੇ। ਇੱਕੋ ਜੇ ਲੰਮਾ ਸਮਾਂ ਲੱਗ ਗਿਆ ਫੇਰ ਵੀ ਸਾਨੂੰ ਸਾਨੂੰ ਉਰੇ ਆ ਕੇ ਖੁੱਡਿਆਂ 'ਚ ਬੰਦ ਰਹਿਣਾ ਪਊ। ਸਾਨੂੰ ਖੁੱਡਿਆਂ 'ਚ ਬੰਦ ਰਹਿਣ ਨੂੰ ਚਾਹੇ ਸਾਨੂੰ ਡੇਢ ਸਾਲ ਲੱਗ ਜੇ, ਸਾਲ ਲੱਗ ਜੇ, ਛੇ ਮਹੀਨੇ ਲੱਗ ਜਾਣਾ, ਅਸੀਂ ਉਹ ਮੋਦੀ ਸਰਕਾਰ ਦੀ ਧੌਣ 'ਚੋਂ ਕੀਲਾ ਕੱਢ ਕੇ ਆਵਾਂਗੇ, ਕਿਉਂਕਿ ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸ ਹਾਂ ਜਿਨੇ ਸਾਡੇ ਲਈ ਛੋਟੇ ਛੋਟੇ ਬੱਚੇ ਸ਼ਹੀਦ ਕਰਤੇ, ਈਦ ਨਹੀਂ ਮੰਨੀ। ਅਸੀਂ ਉਹਨਾਂ ਦੇ ਵਾਰਸ ਹਾਂ ਪ੍ਰਭੂ।